ਸਭ ਤੋਂ ਪਹਿਲਾਂ ਤਾਂ ਮੀਡੀਆ, ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਬਾਈ ਜੀ, ਕੀ ਨਾਮ ਹੈ?
ਮੁਕਤਸਰ
ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ?
ਕਾਰਜ ਸਾਡਾ ਜੀ, ਜਿਹੜੀਆਂ ਸਰਕਾਰ ਦੀ ਮਾਰੂ ਨੀਤੀਆਂ, ਅਸੀਂ ਉਹਨਾਂ ਵਰਖਲਾਫ ਪ੍ਰਦਰਸ਼ਨ ਕਰ ਰਹੇ ਹਾਂ ਜੀ। ਸਾਰੇ ਪੰਜਾਬ 'ਚ ਹੀ ਪ੍ਰਦਰਸ਼ਨ ਹੋ ਰਿਹਾ ਤੇ ਅਫਸੋਸ ਦੀ ਗੱਲ ਹੈ, ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਜਨਤਾ ਨਾਲ, ਪਰ ਉਸੇ ਤਰ੍ਹਾਂ ਹੀ ਜਨਤਾ ਨਾਲ ਤਾਂ ਵਾਅਦੇ ਹੋ ਰਹੇ ਆ, ਪਰ ਉਹ ਵਾਅਦੇ ਸਾਰੇ ਅੰਦਰੋਂ ਖੋਖਲੇ ਆ ਜੀ। ਸਾਨੂੰ ਆਏ ਵਾਰ ਹਰ ਇੱਕ ਵਿਸ਼ੇ ਤੇ ਧਰਨਾ ਜਾਂ ਮੁਜ਼ਾਹਰਾ ਕਰਨਾ ਪੈਂਦਾ ਜੀ। ਸਾਡੀਆਂ ਤਨਖਾਹਾਂ ਵੀ ਟਾਈਮ ਨਾਲ ਨਹੀਂ ਪੈਂਦੀਆਂ, ਉਹਦੇ ਬਾਰੇ ਵੀ ਮੁਜ਼ਾਹਰਾ ਧਰਨਾ ਕਰਨਾ ਪੈਂਦਾ ਜੀ। ਉਸ ਤੋਂ ਬਾਅਦ ਜੇਕਰ ਕੋਈ ਟਰਾਂਸਪੋਰਟ ਦਾ ਕੋਈ ਵੀ ਕੰਮ, ਕੋਈ ਟਾਇਰਾਂ ਦਾ, ਕੋਈ ਡੀਜ਼ਲ ਦਾ ਜਾਂ ਵਰਕਸ਼ਾਪ ਨਾਲ ਸੰਬੰਧਿਤ ਜਾਂ ਕੋਈ ਟਰਾਂਸਪੋਰਟ ਨਾਲ ਸੰਬੰਧਿਤ ਸਾਨੂੰ ਕੰਮ ਲੈਣ ਵਾਸਤੇ ਧਰਨੇ ਮੁਜ਼ਾਹਰੇ ਕਰਨੇ ਪੈਂਦੇ। ਹੁਣ ਇਹ ਪ੍ਰਾਈਵੇਟ ਅਦਾਰਿਆਂ ਨੂੰ ਜ਼ਿਆਦਾ ਤਰਜੀਹ ਦੇ ਰਿਹਾ ਜੀ ਸਾਡੇ ਟਰਾਂਸਪੋਰਟ ਨੂੰ ਖਤਮ ਕਰਨ ਵਾਸਤੇ। ਪੰਜਾਬ ਰੋਡਵੇਜ਼ ਨਹੀਂ ਕੋਈ ਧਿਆਨ ਨਹੀਂ, ਪ੍ਰਾਈਵੇਟ ਬੱਸਾਂ ਨੂੰ ਤਰਜੀਹ ਦੇ ਰਹੇ ਆ। ਉਹਨਾਂ ਤੋਂ ਅੱਗੇ ਤਾਂ ਜਿਹੜੀ ਕਿਲੋਮੀਟਰ ਸਕੀਮ ਚੱਲਦੀ ਸੀ, ਅੰਡਰ ਸਟੇਟ ਰਹਿੰਦੀ ਸੀ। ਹੁਣ ਜਿਹੜੀ ਨਵੀਂ ਕੋਈ ਪਾਲਿਸੀ ਬਣ ਕੇ ਰਹੀ ਜੀ, ਆਊਟ ਸਟੇਟ ਵੀ ਜਾ ਰਹੀਆਂ। ਜਿਸ ਤਰ੍ਹਾਂ ਵੀ ਪੰਜਾਬ ਵਿੱਚ ਤਾਂ ਇਹਨਾਂ ਨੇ ਕਹਿਤਾ ਵੀ ਆਪਾਂ ਸਾਰੇ ਫ੍ਰੀ ਸਫ਼ਰ ਕਰਾਉਣਾ ਲੇਡੀਜ਼ ਨੂੰ, ਜੇ ਕੋਈ ਬੱਸਾਂ ਲੌਂਗ ਰੂਟ ਤੇ ਕਮਾਈ ਕਰਦੀਆਂ ਸੀ, ਉਹ ਕਮਾਈ ਵੀ ਬੰਦ ਹੋ ਜੂਗੀ, ਕਿਉਂਕਿ ਕਿਲੋਮੀਟਰ ਸਕੀਮ ਦੀਆਂ ਬੱਸਾਂ ਜਿਹੜੀਆਂ ਬਾਹਰ ਆਊਟ ਸਟੇਟ ਜਾਣਗੀਆਂ, ਜੰਮੂ ਜਾਣਗੀਆਂ ਜਾਂ ਹੋਰ ਵੀ ਜਿਹੜੀਆਂ ਸਟੇਟਾਂ 'ਚ ਜਾਣਗੀਆਂ ਆਊਟ ਸਟੇਟ 'ਚ, ਉਹਦੀ ਕਮਾਈ ਨਾਲ ਉਹ ਆਪਦੇ ਤਾਂ ਰੁਜ਼ਗਾਰ ਚਲਾ ਲੈਣਗੇ, ਪਰ ਸਾਡੇ ਰੁਜ਼ਗਾਰ ਬੰਦ ਹੋ ਜਾਣਗੇ ਜੀ। ਅਸੀਂ ਇਹੀ ਉੱਚ ਅਧਿਕਾਰੀਆਂ ਨੂੰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਮੀਡੀਆ ਰਾਹੀਂ ਜਿਹੜੀ ਵੀ ਬੇਨਤੀ ਹੈ, ਇਹਨੂੰ ਪ੍ਰਵਾਨ ਕੀਤਾ ਜਾਵੇ, ਸੁਣਿਆ ਜਾਵੇ ਤੇ ਧੰਨਵਾਦ ਮੀਡੀਆ ਦਾ ਜੋ ਸਾਡੀ ਆਵਾਜ਼ ਸਮੇਂ-ਸਮੇਂ ਤੇ ਉਠਾ ਰਿਹਾ ਤੇ ਸਾਨੂੰ ਉਸ ਚੀਜ਼ ਦਾ ਲਾਭ ਮਿਲਣਾ ਚਾਹੀਦਾ।
ਅੱਜ ਕਿੰਨੇ ਕਿੰਨੇ ਘੰਟੇ ਬੰਦ ਕੀਤਾ ਗਿਆ ਹੈਗਾ ਬੱਸ ਅੱਡਾ?
ਅਸੀਂ ਅੱਜ ਤਾਂ ਜੀ ਦੋ ਘੰਟੇ ਦਾ ਹੀ ਪਲੈਨਿੰਗ ਸੀਗਾ, ਕਾਲ ਆਈ ਸੀ ਦੋ ਘੰਟੇ ਬਾਰਾਂ ਤੋਂ ਦੋ ਤੱਕ। ਆਉਣ ਵਾਲੇ ਟਾਈਮ 'ਚ ਜਿਹੜੀ ਜਿਮਨੀ ਚੋਣ ਹੋ ਰਹੀ ਜੀ ਤਰਨ ਤਾਰਨ, ਉਹਦੇ ਬਾਰੇ ਵੀ ਸਾਡੀਆਂ ਜਥੇਬੰਦੀਆਂ ਵਿਚਾਰ ਕਰ ਰਹੀਆਂ, ਹੋ ਸਕਦਾ ਅਸੀਂ ਉੱਥੇ ਜਾ ਕੇ ਵੀ ਕੋਈ ਵੱਡਾ ਸੰਘਰਸ਼ ਵਿੱਢੀਏ ਜੀ।
ਬਾਈ ਜੀ, ਕੀ ਕਾਰਨ ਹੈ ਜਿਹੜਾ ਤੁਸੀਂ ਅੱਜ ਬੱਸ ਸਟੈਂਡ ਬੰਦ ਕੀਤਾ ਹੋਇਆ ਸਵੇਰੇ ਦਸ ਤੋਂ ਦੋ ਵਜੇ ਤੱਕ?
ਅਸੀਂ ਪੰਜਾਬ roadways Punbus P R T C conduct worker union ਦੇ ਸੱਦੇ ਤੇ ਅੱਜ ਬਾਰਾਂ ਤੋਂ ਦੋ ਵਜੇ ਤੱਕ ਬੱਸ ਸਟੈਂਡ ਬੰਦ ਕੀਤੇ ਆ, ਜਿਸ ਵਿੱਚ ਸਰਕਾਰ ਦੀਆਂ ਨਾਕਾਮੀਆਂ ਦੱਸਦੇ ਆ ਕਿ ਸਾਡੀ ਤਨਖਾਹ ਆਏ ਮਹੀਨੇ ਸਾਨੂੰ ਬੱਸ ਸਟੈਂਡ ਬੰਦ ਕਰਕੇ ਤਨਖਾਹ ਲੈਣੀ ਪੈਂਦੀ ਆ। ਅੱਜ ਬਾਰਾਂ ਵਜੇ ਕਾਲ ਸੀ ਬੱਸ ਸਟੈਂਡ ਬੰਦ ਕਰਨ ਦੀ ਤੇ ਪੰਦਰਾਂ ਮਿੰਟ ਪਹਿਲਾਂ ਸਾਡੀ ਤਨਖਾਹ ਪਈ ਆ। ਜਾਣ ਬੁੱਝ ਕੇ ਸਰਕਾਰ ਖਰਾਬ ਕਰ ਰਹੀ ਆ ਤੇ ਇੱਕ ਕਿਲੋਮੀਟਰ ਸਕੀਮ ਗੱਡੀਆਂ ਦਾ ਟੈਂਡਰ ਲੈ ਕੇ ਆ ਰਹੀ ਆ, ਜੋ ਅੱਜ ਸਮਾਂ ਸੀਗਾ। ਜੋ ਕਿਲੋਮੀਟਰ ਸਕੀਮ ਟੈਂਡਰ ਰੱਦ ਨਹੀਂ ਕਰਦੀ ਤੇ ਅਸੀਂ ਇਹ ਤੋਂ ਬਾਅਦ ਕੋਈ ਚੌਂਕ ਬਲੌਕ ਕਰਾਂਗੇ। ਇਹ ਤੋਂ ਬਾਅਦ ਜੇ ਫਿਰ ਵੀ ਨਹੀਂ ਟੈਂਡਰ ਰੱਦ ਹੁੰਦਾ ਤੇ ਅਸੀਂ ਰੋਡ ਬਲੌਕ ਕਰਕੇ, ਜਿਵੇਂ ਸਾਡੀਆਂ ਬੱਸਾਂ ਰੋਡ ਤੇ ਜਾ ਰਹੀਆਂ, ਜਿੱਥੇ ਵੀ ਕਿਤੇ ਸਾਡੀਆਂ ਬੱਸਾਂ ਹੋਣਗੀਆਂ ਰਸਤੇ ਦੇ ਵਿੱਚ, ਉਹ ਬੱਸਾਂ ਆਪਣੀਆਂ ਰੋਕ ਕੇ ਅਸੀਂ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਵਿੱਚ।
ਤੁਹਾਨੂੰ ਕੀ ਨੁਕਸਾਨ ਹੈ ਟੈਂਡਰ ਦਾ? ਕੀ ਨੁਕਸਾਨ ਹੈ?
ਜਿਹੜੀਆਂ ਕਿਲੋਮੀਟਰ ਬੱਸਾਂ ਪਾ ਰਹੀ ਆ ਸਰਕਾਰ, ਐਚ ਬੀ ਏ ਸੀ ਤੇ ਵਲਵੋ ਗੱਡੀਆਂ ਪਾ ਰਹੀਆਂ, ਜਿਹੜੀਆਂ ਕਿ ਆਲਰੇਡੀ ਸਾਡੇ ਪੀਆਰਟੀ ਦੇ ਵਿੱਚ ਪਹਿਲਾਂ ਚੱਲ ਰਹੀਆਂ। ਐਚ ਬੀ ਏ ਸੀ ਪੰਜ ਰੁਪਏ ਪਰ ਕਿਲੋਮੀਟਰ ਘਾਟੇ ਚੱਲ ਰਹੀ ਆ ਤੇ ਜਿਹੜੀ ਵਲਵੋ ਆ, ਉਹ ਵੀਹ ਰੁਪਏ ਕਿਲੋਮੀਟਰ ਘਾਟੇ ਨਾਲ ਚੱਲ ਰਹੀ ਆ। ਸਰਕਾਰ ਜਾਣਬੁੱਝ ਕੇ ਬੱਸਾਂ ਪਾ ਰਹੀ ਆ। ਜਿਵੇਂ ਅੱਗੇ ਪਹਿਲਾਂ ਇਹਨਾਂ ਨੇ ਮਹਿਲਾਵਾਂ ਫ੍ਰੀ ਕੀਤੀਆਂ ਸੀ ਤੇ ਉਹਦੇ ਪੈਸੇ ਸਭ ਫ੍ਰੀ ਸਫ਼ਰ ਤੇ ਸਾਨੂੰ ਪਹਿਲਾਂ ਵੀ ਨਹੀਂ ਦੇ ਰਹੇ, ਜਿੰਨਾ ਕਰਕੇ ਸਾਨੂੰ ਤਨਖਾਹ ਦੀ ਦਿੱਕਤ ਆ ਰਹੀ ਹੈ।
ਜਿਹੜੇ ਬੰਦੇ ਉੱਥੇ ਰੱਖੇ ਜਾਣਗੇ, ਡਰਾਈਵਰ ਜਾਂ ਕੰਡਕਟਰ, ਉਹ ਫਿਰ ਠੇਕੇਦਾਰ ਆਪ ਹੀ ਰੱਖੇ ਗਏ?
ਨਹੀਂ, ਉਹਦੇ ਦੇ ਵਿੱਚ ਡਰਾਈਵਰ ਪ੍ਰਾਈਵੇਟ ਹੋਊਗਾ ਤੇ ਕੰਡਕਟਰ ਮਹਿਕਮੇ ਦਾ ਹੋਊਗਾ।
ਆਪਦੀ ਮਰਜ਼ੀ ਨਾਲ ਰੱਖੇ?
ਆਪਦੀ ਮਰਜ਼ੀ ਨਾਲ, ਉਹ ਡਰਾਈਵਰ ਆਪਦੀ ਮਰਜ਼ੀ ਨਾਲ ਰੱਖਣਗੇ।
ਉਹਦੇ ਵਿੱਚ ਜਿਹੜਾ ਮੰਨ ਲਓ ਵੀ ਅਹ, ਜਿਹੜੇ ਕੰਟਰੈਕਟਰ।
ਲੈਣਾ ਦੇਣਾ ਹੈਗਾ ਜੀ, ਸਾਡਾ ਨੁਕਸਾਨ ਹੈਗਾ ਇਹਦੇ ਵਿੱਚ। ਜਿਵੇਂ ਕੰਡਕਟਰ ਸਾਡਾ ਹੋਊਗਾ, ਡਰਾਈਵਰ ਉਹਨਾਂ ਦਾ ਹੋਊਗਾ। ਜਿਵੇਂ ਤਾਂ ਕਿਲੋਮੀਟਰ ਦਾ ਕਿਹਾ ਜਾਂਦਾ ਵੀ ਤਿੰਨ ਸੌ ਕਿਲੋਮੀਟਰ ਜਾਂ ਚਾਰ ਸੌ ਕਿਲੋਮੀਟਰ ਦਾ ਟੈਂਡਰ ਪਾਇਆ ਜਾਂਦਾ, ਉਹ ਆਪਦੇ ਸਰਕਾਰ ਦੇ ਚਹੇਤਿਆਂ ਦੀਆਂ ਗੱਡੀਆਂ ਹੁੰਦੀਆਂ, ਉਹ ਅੱਠ ਅੱਠ ਸੌ ਕਿਲੋਮੀਟਰ ਕਰਾਇਆ ਜਾਂਦਾ। ਉਹਦੇ ਵਿੱਚ ਵੀ ਵੱਧ ਕਿਲੋਮੀਟਰ ਕਰਾ ਕੇ ਵੱਧ ਮੁਨਾਫਾ, ਜਿਵੇਂ ਕਹਿ ਦਈਏ ਵੀ ਆਪਾਂ ਪੱਚੀ ਤੀਹ ਲੱਖ ਦੀ ਬੱਸ ਪਾਉਂਦਾ ਜਿਵੇਂ, ਤੇ ਉਹ ਕਰੋੜ ਰੁਪਈਆ ਮੁਨਾਫਾ ਲੈ ਜਾ ਕੇ ਪੰਜਾਂ ਸਾਲਾਂ ਬਾਅਦ ਗੱਡੀ ਲੈ ਜਾਂਦਾ। ਜੇ ਸਰਕਾਰ ਆਪਦੀ ਮਹਿਕਮੇ ਦੀ ਬੱਸ ਪਾਉਂਦੀ ਆ ਤੇ ਉਹ ਮਹਿਕਮੇ ਦੀ ਤੀਹ ਬੱਤੀ ਲੱਖ ਦੀ ਬੱਸ ਪੈ ਕੇ ਤੇ ਉਹ ਪੰਦਰਾਂ ਸਾਲ ਸਾਨੂੰ ਕਮਾਈ ਦਿੰਦੀ ਆ। ਇਹ ਕਿਲੋਮੀਟਰ ਕੰਮ ਸਰਕਾਰ ਜਿਵੇਂ ਪਾ ਰਹੀ ਆ, ਇਹ ਪੰਜਾਂ ਸਾਲਾਂ ਬਾਅਦ ਉਹ ਉਹਨਾਂ ਆਪਦੀ ਬੱਸ ਕੱਢ ਕੇ ਵਾਪਸ ਲੈ ਜਾਂਦੇ, ਉਹ ਘਾਟਾ ਹੀ ਘਾਟਾ ਸਾਨੂੰ ਮਿਲਦਾ।
ਮੰਗ ਕੀ ਹੈ ਤੁਹਾਡੀ ਇਸ ਤੋਂ ਬਾਅਦ ਕਿਸ ਤਰ੍ਹਾਂ ਰਣਨੀਤੀ ਹੈ?
ਮੰਗ ਸਾਡੀ ਇਹ ਜਿਹੜੀ ਕਿਲੋਮੀਟਰ ਸਕੀਮ ਬੱਸਾਂ, ਇਹਨਾਂ ਦਾ ਟੈਂਡਰ ਰੱਦ ਕੀਤਾ ਜਾਵੇ ਤੇ ਮਹਿਕਮੇ ਦੀਆਂ ਬੱਸਾਂ ਜਿਵੇਂ ਪਿਛਲੀ ਸਰਕਾਰ ਨੇ ਪਾਈਆਂ ਸੀ, ਉਵੇਂ ਵੀ ਇਹ ਸਰਕਾਰ ਨੇ ਅਜੇ ਤੱਕ ਕੋਈ ਵੀ ਆਪਦੀ ਇੱਕ ਵੀ ਬੱਸ ਨਹੀਂ ਪਾਈ, ਜਿਹਦੇ ਵਿੱਚ ਪਿਛਲੇ ਦਿਨੀ ਸਾਡੀਆਂ ਬੱਸਾਂ ਬਹੁਤ ਕੰਡਮ ਹੋ ਚੁੱਕੀਆਂ। ਸਾਡੇ ਕੋਲੇ ਬੱਸਾਂ ਦਾ ਫਲੀਟ ਬਹੁਤ ਘੱਟ ਚੁੱਕਿਆ ਤੇ ਇਹੀ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਆਪਦੀਆਂ ਮਹਿਕਮੇ ਦੀਆਂ ਬੱਸਾਂ, ਮਾਲਕੀ ਦੀਆਂ ਬੱਸਾਂ ਪਾਈਆਂ ਜਾਣ।